ਤੌਰ ਤੇ ਅੱਜ ਸਨਮਾਨ ਕੀਤਾ ਜਾਣਾ ਹੈ। ਔਰ ਨਾਲ ਹੀ ਸਰਦਾਰ ਦਲਵੀਰ ਸਿੰਘ ਜੀ, ਸਰਕਲ ਪ੍ਰਧਾਨ ਧਰਮਗੜ੍ਹ, ਦਰਸ਼ਨ ਸਿੰਘ ਜੀ ਢੀਂਡਸਾ, ਮਲਕੀਤ ਸਿੰਘ ਸੈਣੀ, ਹਰਕੇਸ਼ ਸਿੰਘ ਸੈਣੀ, ਨਾਲ ਜਗਵਿੰਦਰ ਸਿੰਘ ਸੰਧੂ, ਰਣਵੀਰ ਸਿੰਘ ਜਵੰਦਾ, ਹਰਭਜਨ ਸਿੰਘ ਸੰਧੂ, ਕ੍ਰਿਸ਼ਨ ਸਿੰਘ ਸੈਣੀ ਔਰ ਨਾਲ ਹੀ ਬਲਕਾਰ ਸਿੰਘ ਜੀ ਪੰਚ ਸੈਣੀ, ਉਹ ਵੀ ਖੇਡ ਮੈਦਾਨ ਦੇ ਵਿੱਚ ਪੁੱਜੇ ਨੇ। ਨਾਲ ਹੀ ਡਾਕਟਰ ਕਰਮਜੀਤ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਸ਼ਖਸੀਅਤਾਂ ਦਾ ਜੋ ਕਿ ਆਪਣੀ ਜ਼ਿੰਦਗੀ ਦੇ ਨਿੱਜੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਪੁੱਜੇ ਨੇ। ਸੋ ਖੇਡ ਮੈਦਾਨ ਦੇ ਵਿੱਚ ਪੁੱਜੇ ਨੇ ਜਥੇਦਾਰ ਤੇਜਾ ਸਿੰਘ ਜੀ ਕਮਾਲਪੁਰ ਅਤੇ ਇਹਨਾਂ ਦੀ ਸਮੁੱਚੀ ਟੀਮ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਿੱਕੀ ਜੀ ਆਇਆਂ ਆਖਦੇ ਹਾਂ। ਉਧਰ ਸਾਡਾ ਵੀਰ ਸੱਤਾ ਸਟੂਡੀਓ ਯਾਦਾਂ ਬਣਾ ਰਿਹਾ ਹੈ, ਧਰਮੀ ਸ਼ਰਮਾ, ਰੋਹੀ ਸੁਖਪਾਲ ਜੀ, ਉਹਨਾਂ ਨੇ ਲਾਈਵ ਕੀਤਾ ਹੋਇਆ ਕੇਬਲ ਦੇ ਜ਼ਰੀਏ, ਬਹੁਤ ਬਹੁਤ ਧੰਨਵਾਦ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਕੇਸ਼ ਸਿੰਘ ਜੀ ਸੈਣੀ ਸਾਹਿਬ ਬਹੁਤ ਸਾਰਾ ਮਾਣ ਕਰਕੇ ਨੇ ਪੰਜਾਬੀ ਬੋਲਾਂ ਦੇ ਵਾਸਤੇ, ਬਹੁਤ ਬਹੁਤ ਧੰਨਵਾਦ। ਇਹ ਵੀ ਇੱਕ ਯਾਦ ਹੈ ਕਿਉਂਕਿ ਦੁਨੀਆ ਦੇ ਵਿੱਚ ਕੋਈ ਪਤਾ ਨਹੀਂ ਜਥੇਦਾਰ ਸਾਹਿਬ ਕਿਹਨੇ ਕਦੋਂ ਤੁਰ ਜਾਣਾ ਹੈ, ਪਰ ਸਾਂਝੇ ਕੰਮਾਂ ਦੇ ਵਿੱਚ ਕਹਿੰਦੇ ਵਧੀਆ ਕੰਮਾਂ ਦੇ ਵਿੱਚ ਬੰਦਾ ਪੈਸਾ ਲਾਉਂਦਾ ਰਹੇ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਕਹਿੰਦੇ ਵੀ ਇਹ ਜਿਹੜਾ ਜਿਵੇਂ ਕਹਿੰਦੇ ਹੁੰਦੇ ਨੇ ਇੱਥੇ ਹੀ ਰਹਿ ਜਾਣਾ, ਕੋਈ ਪਤਾ ਨਹੀਂ। ਜਿਵੇਂ ਕਹਿੰਦੇ ਨੇ ਬੰਦੇ ਮਿਹਨਤੀ ਮੰਜ਼ਲਾਂ ਸਰ ਕਰਦੇ ਤੇ ਬੇਈਮਾਨਾਂ ਬਣਾਉਣੇ ਨੇ ਡੈਮ ਕਿੱਥੇ, ਬੱਕਰਾ ਜਦੋਂ ਕਸਾਈ ਦੇ ਵੱਸ ਪੈ ਗਿਆ ਤੇ ਫਿਰ ਉਹਦੇ ਤੋਂ ਭਾਲਦਾ ਰਹਿਮ ਕਿੱਥੇ। ਸੋਫੀ ਬੰਦੇ ਨੂੰ ਕਾਸੇ ਦੀ ਲੋੜ ਹੈ ਨਹੀਂ, ਆਮਲੀ ਖਾਧੇ ਬਿਨ ਹੋਊਗਾ ਕਾਇਮ ਕਿੱਥੇ। ਹੁੰਦਾ ਧਰਮਿਆ ਰੱਬ ਦਾ ਹੁਕਮ ਵੱਡਾ, ਨਹੀਂ ਤਾਂ ਬੰਦੇ ਕੋਲੇ ਮਰਨ ਦਾ ਟਾਈਮ ਕਿੱਥੇ ਹੁੰਦਾ ਸੱਜਣੋ ਰੱਬ ਦਾ ਹੁਕਮ ਵੱਡਾ। ਸੋ ਬਹੁਤ ਬਹੁਤ ਧੰਨਵਾਦ ਕਿਉਂਕਿ ਜਿਉਂਦੇ ਜੀਆਂ ਦੇ ਮੇਲੇ ਨੇ, ਇੱਥੇ ਤਾਂ ਨਹੀਂ ਕੋਈ ਪਤਾ ਨਹੀਂ ਕਿਹਨੇ ਕਦੋਂ ਉਡਾਰੀ ਮਾਰ ਜਾਣੀ ਹੈ। ਉਧਰ ਸਾਡਾ ਬਿੱਟੂ ਫੇਰੜਾ।